ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਇਸ ਸਮਾਗਮ ਦੇ ਮੁੱਖ ਮਹਿਮਾਨ ਡਾਕਟਰ ਪਿਆਰਾ ਲਾਲ ਗਰਗ ਜੀ, ਪ੍ਰਧਾਨਗੀ ਮੰਡਲ ਸੁਸ਼ੋਭਿਤ ਸ਼੍ਰੀ ਜੰਗ ਬਹਾਦਰ ਗੋਇਲ ਜੀ, ਪੰਜਾਬੀ ਲੇਖਕ ਸਭਾ ਚੰਡੀਗੜ੍ਹ ਦੇ ਪ੍ਰਧਾਨ ਦੀਪਕ ਸ਼ਰਮਾ ਚਨਾਰਥਲ ਜੀ, ਜਨਰਲ ਸਕੱਤਰ ਭੁਪਿੰਦਰ ਮਲਿਕ ਜੀ ਅਤੇ ਸਾਰੇ ਸਰੋਤੇ ਜਿਹੜੇ ਤੇ ਲੇਖਕ, ਸੰਗੀਤਕਾਰ, ਨਾਟਕਕਾਰ ਸਾਰੇ ਜਿਹੜੇ ਇੱਥੇ ਪਹੁੰਚੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀ ਲੇਖਕ ਸਭਾ ਤੇ ਪੰਜਾਬ ਕਲਾ ਪਰਿਸ਼ਦ ਦੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਤੁਹਾਡੇ ਨਾਲ ਗੱਲਬਾਤ ਕਰਨ ਦਾ, ਤੁਹਾਡੇ ਸਾਰਿਆਂ ਦੀਆਂ ਗੱਲਾਂ ਸੁਣਨ ਦਾ ਮੌਕਾ ਦਿੱਤਾ। ਇਸ ਤੋਂ ਪਹਿਲਾਂ ਕਿ ਮੈਂ ਭੁਪਿੰਦਰ ਸਿੰਘ ਮੱਲ੍ਹੀ ਹੋਰਾਂ ਦੀ, ਜਿਵੇਂ ਕਿ ਮੇਰੀ ਡਿਊਟੀ ਲੱਗੀ ਹੈ ਕਿ ਉਹਨਾਂ ਦੀ ਜਾਣ ਪਹਿਚਾਣ ਕਰਾਵਾਂ, ਮੈਂ ਦੱਸ ਦੇਵਾਂ, ਜਿਵੇਂ ਕਿ ਭੁਪਿੰਦਰ ਮਲਿਕ ਜੀ ਹੋਰਾਂ ਨੇ ਵੀ ਜ਼ਿਕਰ ਕੀਤਾ ਹੈ ਕਿ ਮੇਰਾ ਵਿਸ਼ਾ ਪੰਜਾਬੀ ਨਹੀਂ ਹੈ, ਮੇਰੀ ਬੋਲੀ ਪੰਜਾਬੀ ਹੈ, ਮੈਨੂੰ ਪੰਜਾਬੀ ਦੇ ਨਾਲ ਪਿਆਰ ਹੈ, ਮੈਂ ਪੰਜਾਬੀ ਸਾਹਿਤ ਦੀ ਬਹੁਤ ਅੱਛੀ ਪਾਠਕ ਹਾਂ, ਪਰ ਮੇਰਾ ਪੜ੍ਹਾਉਣ ਦਾ ਵਿਸ਼ਾ ਜਿਹੜਾ ਉਹ ਰਾਜਨੀਤੀ ਸ਼ਾਸਤਰ ਹੈ। ਸੋ ਇਸ ਲਈ ਮੈਂ ਖਿਮਾ ਚਾਹਾਂਗੀ ਜੇ ਕਿਸੇ ਸਮੇਂ ਮੇਰੇ ਕੋਈ ਸ਼ਬਦਾਂ ਦੇ ਉਚਾਰਨ ਦੇ ਵਿੱਚ ਕੋਈ ਗਲਤੀ ਹੋ ਜਾਵੇ ਜਾਂ ਕਿਧਰੇ ਅੰਗਰੇਜ਼ੀ ਦੇ ਸ਼ਬਦ ਵੀ ਮੈਂ ਵਰਤ ਲਵਾਂ, ਕਿਉਂਕਿ ਮੇਰੇ ਵਿਦਿਆਰਥੀ ਦੋਨੋਂ ਮੀਡੀਅਮਸ ਦੇ ਹੁੰਦੇ ਨੇ ਤੇ ਮੈਂ ਕਲਾਸ ਦੇ ਵਿੱਚ ਦੋਨੋਂ ਮੀਡੀਅਮਸ ਦੇ ਵਿੱਚ ਪੜ੍ਹਾਉਂਦੀ ਹਾਂ। ਸੋ ਜਾਣ ਪਹਿਚਾਣ ਤੋਂ ਪਹਿਲਾਂ, ਜਿਵੇਂ ਮਲਿਕ ਜੀ ਹੋਰਾਂ ਨੇ ਜ਼ਿਕਰ ਕੀਤਾ ਕਿ ਮੈਂ ਬਹੁਤ ਬਲੈਸਡ ਹਾਂ ਇਸ ਗੱਲ ਤੋਂ ਕਿ ਭੁਪਿੰਦਰ ਮੱਲ੍ਹੀ ਜੀ ਹੋਰਾਂ ਦੀ ਮੈਂ ਭਾਣਜੀ ਹਾਂ। ਮੈਨੂੰ ਭਾਣਜੀ ਹੋਣ ਦੇ ਨਾਤੇ ਮੇਰੇ ਕੋਲ ਬਹੁਤ ਸਾਰੀਆਂ ਪ੍ਰਿਵਿਲੇਜਸ ਹੈਗੀਆਂ ਨੇ, ਹੈ ਨਾ। ਮੈਨੂੰ ਗੋਇਲ ਸਾਹਿਬ ਹੋਰਾਂ ਨੇ ਕਿਹਾ ਕਿ ਤੁਸੀਂ ਉਹਨਾਂ ਦੀ ਜਾਣ ਪਹਿਚਾਣ ਕਰਾਉਣੀ ਹੈ। ਫੋਨ ਤੇ ਗੋਇਲ ਸਾਹਿਬ ਹੋਰਾਂ ਨੇ ਮੈਨੂੰ ਕਿਹਾ ਕਿ ਤੁਸੀਂ ਮੱਲ੍ਹੀ ਸਾਹਿਬ ਹੋਰਾਂ ਦੀ ਜਾਣ ਪਹਿਚਾਣ ਕਰਾਉਣੀ ਹੈ। ਜਦੋਂ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਕਿਹਾ ਤੇ ਪਹਿਲੇ ਪਲ ਮੈਂ ਸੋਚਿਆ, ਮੈਂ ਕਿਹਾ ਮਾਮਾ ਜੀ ਬਾਰੇ ਤਾਂ ਮੈਂ ਜਿੰਨਾ ਚਾਹੇ ਬੋਲ ਸਕਦੀ ਹਾਂ ਕਿ ਮਤਲਬ ਜਿੰਨੀਆਂ, ਲੇਕਿਨ ਦੂਜੇ ਪਲ ਮੈਂ ਸੋਚਿਆ ਕਿ ਮੈਂ ਉਹਨਾਂ ਦੀ ਕੀ ਜਾਣ ਪਹਿਚਾਣ ਕਰਾ ਸਕਦੀ ਹਾਂ, ਕਿਹੜੀ ਤਰ੍ਹਾਂ ਦੇ ਲੋਕ ਨੇ ਜਿਨ੍ਹਾਂ ਨੂੰ ਉਹ ਨਹੀਂ ਜਾਣਦੇ। ਘਰ ਦੇ ਵਿੱਚ ਜਦੋਂ ਆਉਂਦੇ ਨੇ ਸਾਡੇ ਕੋਲ, ਮਾਮਾ ਜੀ ਦੇ ਜ਼ਰੀਏ ਅਸੀਂ ਲੇਖਕਾਂ ਨੂੰ, ਪ੍ਰਕਾਸ਼ਕਾਂ ਨੂੰ, ਬਹੁਤ ਸਾਰੇ ਸੰਗੀਤਕਾਰਾਂ ਨੂੰ, ਜਿੰਨੀਆਂ ਸੰਗੀਤ ਦੇ ਨਾਲ ਰਿਲੇਟਡ ਜਿਹੜੇ ਇੰਸਟਰੂਮੈਂਟਸ ਨੇ ਉਹਨਾਂ ਦੇ ਵਿਕਰੇਤਾ ਤੱਕ ਜਿਹੜੇ ਹੈਗੇ ਆ, ਉਹਨਾਂ ਨੂੰ ਬਣਾਉਣ ਵਾਲੇ ਵੱਖ-ਵੱਖ ਤਰ੍ਹਾਂ ਦੇ ਡਾਕਟਰ ਸਾਹਿਬਾਨ, ਹੋਮੋਪੈਥੀ ਦੇ ਵੀ, ਆਯੁਰਵੈਦਿਕ ਦੇ ਵੀ, ਐਲੋਪੈਥੀ ਦੇ ਵੀ, ਮਤਲਬ ਉਹਨਾਂ ਡਾਕਟਰ ਸਾਹਿਬਾਨ ਦੇ ਨਾਲ ਵੀ, ਕਿਤਾਬਾਂ ਦੇ ਪ੍ਰਕਾਸ਼ਕ, ਨਾਟਕਕਾਰ ਹੋ ਗਏ, ਹੈ ਨਾ, ਸੰਗੀਤ ਦੇ ਨਾਲ ਰਿਲੇਟਡ ਹੋਰ ਬਹੁਤ ਤਰ੍ਹਾਂ ਦੇ ਸੱਜਣ ਜਿਹੜੇ ਆ ਮਾਮਾ ਜੀ ਦੇ ਰਾਹੀਂ ਅਸੀਂ ਉਹਨਾਂ ਨੂੰ ਮਿਲਦੇ ਰਹਿੰਦੇ ਹਾਂ, ਸਾਡੀ ਜਿਹੜੀ ਉਹਨਾਂ ਦੇ ਨਾਲ ਜਾਣ ਪਹਿਚਾਣ ਹੁੰਦੀ ਰਹਿੰਦੀ ਹੈ।
ਇੱਥੋਂ ਤੱਕ ਕਿ ਲਗਭਗ ਜਿਹੜੀਆਂ ਪੰਜਾਬ ਦੇ ਅੰਦਰ ਅੰਦਰ ਯੂਨੀਵਰਸਿਟੀਆਂ ਦੇ ਪ੍ਰੋਫੈਸਰ ਸਾਹਿਬਾਨ ਨੇ, ਅਧਿਆਪਕ ਸਾਹਿਬਾਨ ਨੇ, ਤਰ੍ਹਾਂ ਦੇ ਲੇਖਕ ਨੇ, ਈਵਨ ਵਾਈਸ ਚਾਂਸਲਰ ਨੇ ਵੱਖ-ਵੱਖ ਯੂਨੀਵਰਸਿਟੀਜ਼ ਦੇ, ਉਹਨਾਂ ਦੇ ਰਾਹੀਂ ਫਿਰ ਮੈਂ ਸੋਚਿਆ ਕਿ ਮੈਂ ਇਹਨਾਂ ਦੀ ਜਾਣ ਪਹਿਚਾਣ ਕਰਾਉਣ ਦੀ ਮੇਰੀ ਕਿੱਥੇ ਯੋਗਤਾ ਹੈਗੀ ਆ ਕਿ ਮੈਂ ਇਹਨਾਂ ਦੀ ਜਾਣ ਪਹਿਚਾਣ ਕਰਾਵਾਂ। ਮੇਰਾ ਖਿਆਲ ਨਹੀਂ ਪੰਜਾਬ, ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਵਿੱਚ, ਇੰਗਲੈਂਡ ਦੇ ਵਿੱਚ, ਕੈਨੇਡਾ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਜਿਹੜੇ ਸਪੈਸ਼ਲੀ ਲੇਖਕ, ਪ੍ਰਕਾਸ਼ਕ, ਕੋਈ ਐਸੇ ਬੰਦੇ ਹੋਣੇ ਨਹੀਂ ਆ, ਸੰਗੀਤਕਾਰ, ਜਿਹੜੇ ਇਹਨਾਂ ਨੂੰ ਨਹੀਂ ਜਾਣਦੇ ਹੋਣ। ਪਰ ਫਿਰ ਵੀ ਖੈਰ, ਕਿਉਂਕਿ ਮੇਰੀ ਡਿਊਟੀ ਲੱਗੀ ਹੈ, ਮੈਂ ਕੁਝ ਗੱਲਾਂ ਜਿਹੜੀਆਂ ਆ ਤੁਹਾਡੇ ਨਾਲ ਉਹਨਾਂ ਦੇ ਬਾਰੇ ਦੇ ਵਿੱਚ ਸਾਂਝੇ ਕਰਾਂਗੀ। ਉਹਨਾਂ ਦੇ ਜਿਹੜਾ ਪਿਛੋਕੜ ਹੈ, ਮੇਰੇ ਨਾਨਕਿਆਂ ਦਾ ਪਿੰਡ ਜਿਹੜਾ ਆ ਉਹ ਗੁਰਾਇਆ, ਜ਼ਿਲ੍ਹਾ ਜਲੰਧਰ ਦੇ ਵਿੱਚ ਗੁਰਾਇਆ ਦੇ ਕੋਲ ਅੱਟਾ ਪਿੰਡ ਹੈ। ਮੇਰੇ ਨਾਨਾ ਜੀ, ਜਿਨ੍ਹਾਂ ਨੂੰ ਸਾਰੇ ਇਲਾਕੇ ਦੇ ਵਿੱਚ ਬਾਬਾ ਰਾਮ ਸਿੰਘ ਕਰਕੇ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ, ਉਹ ਐਟ ਏ ਟਾਈਮ ਪੰਜ ਖੇਡਾਂ ਦੇ ਚੈਂਪੀਅਨ ਸੀਗੇ ਆਪਣੇ ਪੰਜਾਬ ਦੇ ਉਸ ਵੇਲੇ। ਬਾਬਾ ਰਾਮ ਸਿੰਘ ਨਾ ਕੇਵਲ ਉਹ ਖਿਡਾਰੀ ਸੀਗੇ ਬਲਕਿ ਕੋਚ ਵੀ ਸੀਗੇ। Khalsa College Jalandhar, sorry, Khalsa College Amritsar ਉਹ ਰੱਸਾਕਸ਼ੀ ਦੀ ਕੋਚਿੰਗ ਵੀ ਦਿੰਦੇ ਰਹੇ। ਫਿਰ ਉਹ ਪਲੇਅਰ ਕਬੱਡੀ ਦੇ ਵੀ ਸੀਗੇ, ਵਾਲੀਬਾਲ ਦੇ ਵੀ ਸੀਗੇ। ਮਤਲਬ ਮੈਨੂੰ ਬਹੁਤ ਹੈਰਾਨੀ ਹੁੰਦੀ ਹੈ ਕਿ ਉਹ ਐਟ ਏ ਟਾਈਮ ਇੰਨੀਆਂ ਗੇਮਸ ਦੇ ਚੈਂਪੀਅਨ ਜਿਹੜੇ ਆ ਉਹ ਕਿਵੇਂ ਹੋ ਸਕਦੇ ਹਨ। ਮੈਂ ਸੋਚਦੀ ਹੁੰਦੀ ਹਾਂ ਕਿ ਜਿੱਦਾਂ ਉਹਨਾਂ ਦੀ ਸਿਹਤ ਦੇ ਪ੍ਰਤੀ ਜਾਂ ਖੇਡਾਂ ਦੇ ਪ੍ਰਤੀ ਲਗਨ ਸੀਗੀ, ਮਾਮਾ ਜੀ ਨੇ ਉਹਨੂੰ ਤਾਂ ਨਹੀਂ ਗ੍ਰਹਿਣ ਕੀਤਾ ਵੀ ਖੇਡਾਂ ਦੇ ਪ੍ਰਤੀ ਇਹਨਾਂ ਦੀ ਇੰਨੀ ਲਗਨ ਹੋਵੇ, ਪਰ ਜਿਹੜੀ ਉਹਨਾਂ ਦੀਆਂ ਫੀਲਿੰਗਸ, ਕਿਸੇ ਵੀ ਕੰਮ ਦੇ ਪ੍ਰਤੀ ਡੈਡੀਕੇਟ ਹੋਣਾ, ਕਮਿਟਡ ਹੋਣਾ, ਉਹ ਇਹਨਾਂ ਨੂੰ ਜ਼ਰੂਰ ਆਪਣੇ ਪਿਤਾ ਜੀ ਤੋਂ ਵਿਰਸੇ ਦੇ ਵਿੱਚ ਮਿਲਿਆ ਕਿ ਜਿਹੜਾ ਵੀ ਕੰਮ ਕਰਨਾ ਹੈ ਉਹਦੇ ਲਈ ਫਿਰ ਜੀ ਜਾਨ ਲਾ ਦੇਣੀ ਆ, ਫਿਰ ਉਹਦੇ ਲਈ ਅੱਗੇ ਪਿੱਛੇ ਨਹੀਂ ਦੇਖਣਾ, ਕਿਸੇ ਨੁਕਸਾਨ ਨੂੰ ਨਫੇ ਨੂੰ ਨਹੀਂ ਦੇਖਣਾ, ਉਹਨੂੰ ਹਰ ਤਰੀਕੇ ਦੇ ਨਾਲ ਮੁਕੰਮਲ ਕਰਕੇ ਜਿਹੜਾ ਆ ਉਹ ਸਾਹ ਲੈਣਾ। ਫਿਰ ਜਿਵੇਂ ਆਪਾਂ ਸਾਰਿਆਂ ਨੂੰ ਪਤਾ ਕਿ ਦੁਆਬੇ ਦੇ ਵਿੱਚ ਤਾਂ ਵਿਦੇਸ਼ ਜਾਣ ਦਾ ਜਿਹੜਾ ਰੁਝਾਨ ਹੈ ਉਹ ਬਹੁਤ ਪਹਿਲਿਆਂ ਦੇ ਵਿੱਚ ਸ਼ੁਰੂ ਹੋ ਗਿਆ ਸੀਗਾ, ਮਾਝੇ ਮਾਲਵੇ ਤੇ ਬਹੁਤ ਬਾਅਦ ਦੇ ਵਿੱਚ ਆਇਆ। ਸੋ ਉਸੇ ਹੀ ਵਹਿਣ ਦੇ ਵਿੱਚ ਮੇਰੇ ਸਾਰੇ ਮਾਮੇ ਜਿਹੜੇ ਹੈਗੇ ਆ ਉਹ ਬਾਹਰ ਚਲੇ ਗਏ। ਮਾਮਾ ਜੀ ਹੋਰੀਂ ਪਹਿਲਾਂ ਇੱਥੋਂ ਇੰਗਲੈਂਡ ਗਏ, 8 ਸਾਲ ਇੰਗਲੈਂਡ ਰਹੇ, ਉਸ ਤੋਂ ਬਾਅਦ ਇਹ ਕੈਨੇਡਾ ਜਿਹੜੇ ਚਲੇ ਗਏ। ਸੋ ਇਹਨਾਂ ਨੇ ਉੱਥੇ ਲਗਭਗ 57-58 ਸਾਲ ਜਿਹੜਾ ਆਪਣਾ ਕਮਾਈ ਕੀਤੀ, ਕੰਮ ਵੀ ਕੀਤੇ, ਜਿਹੜੇ ਜੋ ਵੀ ਇਹਨਾਂ ਦਾ ਉੱਥੇ ਇਹਨਾਂ ਨੂੰ ਜੌਬਸ ਮਿਲੀਆਂ, ਜੋ ਵੀ ਇਹਨਾਂ ਦੇ ਕਿੱਤੇ ਸੀਗੇ, ਹਨਾ। ਪਰ ਖੂਬਸੂਰਤੀ ਇਹਨਾਂ ਦੀ ਇਸ ਗੱਲ ਦੇ ਵਿੱਚ ਹੈਗੀ ਹੈ ਕਿ ਆਪਣੀ ਉਮਰ ਦਾ ਵੱਡਾ ਸਮਾਂ ਜਿਹੜਾ ਹੈ, ਕੇਵਲ 17 ਸਾਲ ਦੀ ਉਮਰ ਦੇ ਵਿੱਚ ਚਲੇ ਗਿਆ ਸੀ।
ਆਪਣੀ ਉਮਰ ਦਾ ਵੱਡਾ ਸਮਾਂ ਇਹ ਵਿਦੇਸ਼ਾਂ ਦੀ ਧਰਤੀ ਤੇ ਰਹੇ, ਪਰ ਉਹਦੇ ਬਾਵਜੂਦ ਇਹ ਉਸ ਧਰਤੀ ਨਾਲ ਨਹੀਂ ਇੰਨੇ ਜੁੜੇ ਹੋਏ ਜਿੰਨੇ ਇਹ ਇਸ ਧਰਤੀ ਦੇ ਨਾਲ, ਇਸ ਬੋਲੀ ਦੇ ਨਾਲ, ਇੱਥੋਂ ਦੀਆਂ ਵਿਧਾਵਾਂ ਦੇ ਨਾਲ, ਇੱਥੋਂ ਦੀਆਂ ਪਰੰਪਰਾਵਾਂ ਦੇ ਨਾਲ, ਇੱਥੋਂ ਦੇ ਰੀਤੀ ਰਿਵਾਜਾਂ ਦੇ ਨਾਲ ਇਹ ਜੁੜੇ ਹੋਏ ਨੇ। ਤੇ ਅਸੀਂ ਬਹੁਤ ਲੱਕੀ ਹਾਂ ਕਿ ਸਾਨੂੰ time to time, time to time ਨਾ ਕੇਵਲ ਇਹ ਗਾਈਡ ਕਰਦੇ ਰਹਿੰਦੇ ਆ, ਜਾਣਕਾਰੀਆਂ ਵੀ ਦਿੰਦੇ ਰਹਿੰਦੇ ਆ, ਸਾਨੂੰ ਹਮੇਸ਼ਾ ਮਤਲਬ ਉਤਸ਼ਾਹਿਤ ਕਰਦੇ ਰਹਿੰਦੇ ਆ, ਸਾਨੂੰ ਦੱਸਦੇ ਰਹਿੰਦੇ ਆ ਕਿ ਆਹ ਸਾਡਾ ਕਰੈਕਟਰ ਹੋਣਾ ਚਾਹੀਦਾ ਆ। ਮਾਮਾ ਜੀ ਹਮੇਸ਼ਾ ਮੈਨੂੰ ਕਹਿੰਦੇ ਹੁੰਦੇ ਆ, ਪੁੱਤ ਉੱਚੀ ਸੜਕ ਤੇ ਚੱਲਣਾ ਆ, ਵੱਡੇ ਸੁਪਨੇ ਦੇਖਣੇ ਆ, ਆਪਣੇ ਮਤਲਬ ਹਮੇਸ਼ਾ ਪ੍ਰਿੰਸੀਪਲਸ ਦੇ ਉੱਤੇ ਜਿਹੜਾ ਆ ਉਹ ਖੜਨਾ ਹੈ। ਸੋ ਇਹ ਜਿਹੜੀਆਂ ਇਹਨਾਂ ਦਾ ਜਿਹੜਾ ਇੰਨਾ ਜ਼ਿਆਦਾ ਇਹਨਾਂ ਦੇ ਅੰਦਰ ਜਿਹੜੀ ਆਪਣੀ ਧਰਤੀ ਦੇ ਲਈ ਕੁਛ ਕਰਨ ਦੀ ਹੋੜ ਆ, ਉਹ ਇਹਨਾਂ ਨੂੰ ਵਾਰ-ਵਾਰ, ਵਾਰ-ਵਾਰ ਮੋੜ ਕੇ ਜਿਹੜੀ ਹੈਗੀ ਆ ਉਹ ਇੱਥੇ ਲੈ ਕੇ ਆਉਂਦੀ ਰਹੀ ਹੈ। ਮੇਰੀ ਜਿਹੜੀ ਇਹਨਾਂ ਨਾਲ ਬਹੁਤ ਜ਼ਿਆਦਾ ਸਾਂਝ ਹੈਗੀ ਹੈ, ਉਹ ਇਸੇ ਲਈ ਜਿਵੇਂ ਮੈਂ ਜਿੱਥੋਂ ਮੈਂ ਸ਼ੁਰੂ ਕੀਤਾ ਕਿ ਮੈਨੂੰ ਸਾਹਿਤ ਪੜ੍ਹਨ ਦਾ ਸ਼ੌਕ ਹੈ। ਅਸੀਂ ਮਤਲਬ ਰਿਸ਼ਤੇਦਾਰੀ ਤਾਂ ਚਲੋ ਜੋ ਹੈਗੀ ਆ, ਮੈਂ ਇਹਨਾਂ ਦੀ ਬੇਟੀ ਆ ਨਾ, ਲੇਕਿਨ ਅਸੀਂ ਘਰ ਦੇ ਵਿੱਚ ਵੀ ਕਿਤਾਬਾਂ ਦੇ ਉੱਤੇ ਸਾਡੀਆਂ ਆਪਸ ਦੇ ਵਿੱਚ ਗੱਲਾਂ ਹੁੰਦੀਆਂ ਸੀ। ਇਹਨਾਂ ਨੇ ਪੁੱਛਣਾ, ਤੂੰ ਉਹ ਕਿਤਾਬ ਪੜ੍ਹੀ ਆ? ਹਾਂਜੀ, ਉਹ ਕਿਤਾਬ ਪੜ੍ਹੀ ਆ, ਇਹਦੇ ਬਾਰੇ ਤੇਰਾ ਕੀ ਵਿਊ ਪੁਆਇੰਟ ਇਹਦੇ, ਮਤਲਬ ਅਸੀਂ ਆਪਸ ਦੇ ਵਿੱਚ ਗੱਲਾਂ ਕਰਦੇ ਰਹਿੰਦੇ ਹੁੰਦੇ ਸੀ। ਐਂਡ ਇੱਕ ਹੋਰ ਚੀਜ਼ ਮੈਨੂੰ ਯਾਦ ਆ ਗਈ, ਮੈਂ ਆਪਣੀ ਜਿਹੜੀ ਐਮਏ ਹੈਗੀ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਕੀਤੀ। ਆਮ ਤੌਰ ਤੇ ਸਾਡੇ ਮਤਲਬ ਮੈਂ ਇਹ ਹੱਸਦੀ ਹੁੰਦੀ ਹਾਂ, ਆਪਣੇ ਘਰ 'ਚ ਕਹਿੰਦੀ ਹੁੰਦੀ ਹਾਂ ਕਿ ਮੇਰੇ ਰਿਸ਼ਤੇਦਾਰੀ ਦੇ ਵਿੱਚ, ਸਾਰੇ ਪਰਿਵਾਰ ਦੇ ਵਿੱਚ ਓਨਲੀ ਮੇਰੇ ਨਾ ਮਾਮਾ ਜੀ ਜਾਂ ਰਿਸ਼ਤੇਦਾਰ ਨੇ ਜਿਹੜੇ ਮੈਨੂੰ ਯੂਨੀਵਰਸਿਟੀ ਵੀ ਮਿਲਣ ਜਾਂਦੇ ਹੁੰਦੇ ਸੀਗੇ, ਮੈਨੂੰ ਮੋਟੀਵੇਟ ਉੱਥੇ ਵੀ ਕਰਦੇ ਹੁੰਦੇ ਸੀ। ਨਹੀਂ ਤਾਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਵੀ, ਘਰਾਂ ਦੇ ਵਿੱਚ ਵੀ ਕਈ ਵਾਰੀ ਜੈਲਸੀਆਂ ਹੋ ਜਾਂਦੀਆਂ ਨੇ ਕਿ ਕੋਈ ਕਿੱਦਾਂ ਅੱਗੇ ਵਧ ਰਿਹਾ ਹੈਗਾ। ਪਰ ਮਾਮਾ ਜੀ ਮੇਰੇ ਜਿਹੜੇ ਨੇ, ਮਤਲਬ ਜੇ ਕੋਈ ਮੇਰੀ ਨਿੱਕੀ ਜਿਹੀ ਵੀ ਅਚੀਵਮੈਂਟ ਹੈ ਜਾਂ ਘਰ 'ਚ ਮੇਰੀ ਬੇਟੀ ਹੈ ਅਗਾਂਹ ਪੜ੍ਹਦੀ ਹੈ, ਉਹਦੇ ਲਈ ਵੀ ਇੰਨਾ ਜ਼ਿਆਦਾ ਇਹਨਾਂ ਨੂੰ ਚਾਅ ਹੁੰਦਾ, ਉਤਸ਼ਾਹਿਤ ਕਰਨਾ ਹੁੰਦਾ ਆ ਬਈ ਇਹਨਾਂ ਨੇ ਅਗਾਂਹ ਤੋਂ ਅਗਾਂਹ, ਮਤਲਬ ਜਿਹੜੀਆਂ ਚੀਜ਼ਾਂ ਦੀ ਕਈ ਵਾਰੀ ਮੈਨੂੰ ਲੱਗਦਾ ਹੁੰਦਾ ਕਿ ਮੇਰੇ ਅੰਦਰ ਸਮਰੱਥਾ ਨਹੀਂ ਵੀ ਸੀਗੀ ਕੁਝ ਕਰਨ ਦੀ, ਉਹ ਇਹਨਾਂ ਦੀ ਬਦੌਲਤ ਉਹ ਸਮਰੱਥਾ ਜਿਹੜੀ ਆ ਮੇਰੇ ਅੰਦਰ ਪੈਦਾ ਹੋਈ, ਉਹ ਵੀ ਮੈਂ ਤੁਹਾਨੂੰ ਅੱਗੇ ਚੱਲ ਕੇ ਦੱਸਾਂਗੀ। ਵਿਦੇਸ਼ੀ ਧਰਤੀ ਤੇ ਜਾ ਕੇ ਇਹਨਾਂ ਨੇ ਸਿਰਫ ਕੰਮ ਹੀ ਨਹੀਂ ਕੀਤੇ, ਪੰਜਾਬੀ ਬੋਲੀ ਦੇ ਲਈ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ ਇਹਨਾਂ ਨੂੰ ਬਹੁਤ ਸਾਰੀਆਂ ਜਿਹੜੀਆਂ ਨਸਲੀ ਲੜਾਈਆਂ ਵੀ ਇਹਨਾਂ ਨੇ ਉੱਥੇ ਲੜੀਆਂ, ਜਿਹੜਾ ਡਿਸਕ੍ਰਿਮੀਨੇਸ਼ਨ ਉੱਥੇ ਹੁੰਦਾ ਸੀਗਾ ਉਹਦੇ ਖਿਲਾਫ ਇਹਨਾਂ ਨੇ ਕਦੇ ਚੁੱਪ ਕਰਕੇ ਉਸ ਗੱਲ ਨੂੰ ਸਹਿਣ ਨਹੀਂ ਕੀਤਾ। ਇਹ ਇਹਨਾਂ ਦੇ ਸੁਭਾਅ 'ਚ ਸ਼ਾਮਲ ਨਹੀਂ ਹੈਗਾ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਚਾਹੇ ਉਸ ਗੱਲ ਦੇ ਨਾਲ ਮੈਨੂੰ ਪਤਾ ਪਰਿਵਾਰਕ ਤੌਰ ਤੇ ਵੀ ਐਂਡ ਬਾਹਰ ਵੀ ਇਹਨਾਂ ਨੂੰ ਕਾਫੀ ਸਾਰੇ ਨੁਕਸਾਨ ਵੀ ਹੋਏ ਹੋਣਗੇ, ਪਰ ਇਹ ਇਸ ਸੁਭਾਅ ਦੇ ਮਾਲਕ ਨੇ ਕਿ ਜਿਹੜੀ ਗੱਲ ਇਹਨਾਂ ਨੂੰ ਗਲਤ ਲੱਗਦੀ ਹੈ, ਚਾਹੇ ਕੋਈ ਹੋਵੇ, ਜਿਵੇਂ ਪੰਜਾਬੀ 'ਚ ਕਹਿੰਦੇ ਆ ਵੀ ਚਾਹੇ ਗਿੱਟੇ ਲੱਗ ਜਾਵੇ, ਗੋਡੇ ਲੱਗ ਜਾਵੇ, ਉਹ ਇਹਨਾਂ ਨੇ ਕਹਿ ਕੇ ਹੀ ਹਟਣਾ। ਕਈ ਵਾਰੀ ਮੈਂ ਇਹਨਾਂ ਨੂੰ ਕਹਿੰਦੀ ਹੁੰਦੀ, ਮਾਮਾ ਜੀ ਇਹਨੂੰ ਇੰਨਾ ਕੁ ਸੌਖੇ ਤਰੀਕੇ ਨਾਲ ਗੱਲ ਕਰ ਦਿਓ, ਪਰ ਇਹਨਾਂ ਨੇ ਇਹ ਵੀ ਨਹੀਂ ਹੈਗਾ ਕਿ ਪੋਲਿਸ਼ਡ, ਸ਼ੂਗਰ ਕੋਟਡ ਵੀ ਨਹੀਂ, ਗੱਲ ਜਿਹੜੀ ਗਲਤ ਹੈ ਉਹ ਇਹਨਾਂ ਨੇ ਕਹਿ ਦੇਣੀ ਹੈ, ਚਾਹੇ ਸਹੀ ਹੈ ਜੋ ਲੱਗੇ ਅਗਲੇ ਨੂੰ, ਚਾਹੇ ਨਾ ਲੱਗੇ। ਮੈਨੂੰ ਯਾਦ ਹੈ ਇੱਕ ਵਾਰੀ ਇੱਕ ਵਿਆਹ ਦੇ ਸਮਾਗਮ ਦੇ ਵਿੱਚ ਅਸੀਂ ਗਏ ਤੇ ਉੱਥੇ ਕੋਈ ਇੱਦਾਂ ਜਿਵੇਂ ਹੁਣ ਵਿਆਹਾਂ ਦੇ ਵਿੱਚ ਕੋਈ ਡੀਜੇ ਜਾਂ ਕੋਈ ਸਿੰਗਰ ਲੱਗਿਆ ਹੋਇਆ ਸੀਗਾ, ਉਹ ਆਪਣੀ ਚਾਲ ਦੇ ਵਿੱਚ ਗਾਣੇ ਗਾ ਰਿਹਾ ਸੀਗਾ। ਮਾਮਾ ਜੀ ਨੂੰ ਇੰਨਾ ਗੁੱਸਾ ਚੜ੍ਹਿਆ ਉਸ ਗੱਲ ਦੇ ਉੱਤੇ ਵੀ ਇਹ ਸਿੰਗਰ ਕਿਸ ਤਰ੍ਹਾਂ ਦੇ ਗਾਣੇ ਗਾ ਰਿਹਾ। ਇਹ ਸਟੇਜ ਤੇ ਗਏ, ਸਾਡੇ ਰੋਕਦਿਆਂ ਰੋਕਦਿਆਂ, ਮੈਂ ਮਾਮਾ ਜੀ ਪਲੀਜ਼, ਮੈਂ ਕਿਹਾ ਮਾਮਾ ਜੀ ਅਗਲੇ ਦਾ ਵਿਆਹ ਖਰਾਬ ਹੋ ਜਾਣਾ, ਰਹਿਣ ਦਿਓ। ਨਹੀਂ, ਇਹ ਸਟੇਜ ਤੇ ਗਏ, ਉਹਨੂੰ ਕਹਿੰਦੇ ਜਿਹੜੇ ਗੀਤ ਤੂੰ ਇਸ ਵੇਲੇ ਗਾ ਰਿਹਾ ਆ, ਜਿਸ ਤਰ੍ਹਾਂ ਦੇ ਗੀਤਾਂ ਦੇ ਨਾਲ ਤੂੰ ਲੋਕਾਂ ਨੂੰ ਨਚਾ ਰਿਹਾ ਆ, ਤੈਨੂੰ ਕੀ ਲੱਗਦਾ ਤੂੰ ਆਪਣੇ ਘਰ ਆਪਣੀ ਬੇਟੀ ਦੇ ਨਾਲ ਇਹ ਗੀਤ ਸੁਣ ਸਕਦਾ? ਤੂੰ ਆਪਣੀ ਭੈਣ ਦੇ ਨਾਲ ਇਹ ਗੀਤ ਸੁਣ ਸਕਦਾ? ਤੂੰ ਉਹਨਾਂ ਦੇ ਨਾਲ ਇੱਦਾਂ ਦੇ ਗੀਤਾਂ ਦੇ ਉੱਤੇ ਨੱਚ ਸਕਦਾ? ਜੇ ਤੂੰ ਨਹੀਂ ਨੱਚ ਸਕਦਾ ਹੈਗਾ, ਫਿਰ ਤੈਨੂੰ ਇੱਥੇ ਵੀ ਇਹ ਚੀਜ਼ਾਂ ਦਾ ਜਿਹੜਾ ਖਿਆਲ ਰੱਖਣਾ ਜਿਹੜਾ ਚਾਹੀਦਾ। ਉਹ ਮਤਲਬ ਭਰੇ ਵਿਆਹ ਦੇ ਵਿੱਚ ਮੈਨੂੰ ਅੱਜ ਤੱਕ ਯਾਦ ਹੈ ਕਿ ਇੰਨੀ ਹਿੰਮਤ ਕੋਈ ਨਹੀਂ ਬੰਦਾ ਕਰਦਾ ਹੈਗਾ ਕਿ ਉੱਥੇ ਚਾਹੇ ਕਿਸੇ ਨੂੰ ਬੁਰਾ ਲੱਗਿਆ, ਚੰਗਾ ਲੱਗਿਆ, ਪਰ ਇਹਨਾਂ ਨੇ ਆਪਣੀ ਗੱਲ ਉਹਨੂੰ ਕਹਿ ਕੇ ਸਾਹ ਲਿਆ ਬਈ ਤੂੰ ਗਲਤ ਕਰ ਰਿਹਾ ਹੈਗਾ, ਤੇਰਾ ਇਹ ਕਰੈਕਟਰ ਨਹੀਂ ਹੋਣਾ ਚਾਹੀਦਾ। ਅਸੀਂ ਬੱਚਿਆਂ ਨੂੰ ਸੇਧਾਂ ਦੇਣੀਆਂ, ਨਾ ਕਿ ਅਸੀਂ ਉਹਨਾਂ ਨੂੰ ਕੁਰਾਹੇ ਜਿਹੜਾ ਉਹ ਤੋਰਨਾ। ਜੇ ਅਸੀਂ ਬੱਚਿਆਂ ਲਈ ਚੰਗੀਆਂ ਲੀਹਾਂ ਨਹੀਂ ਪਾਵਾਂਗੇ ਤੇ ਅਸੀਂ ਫਿਰ ਉਹਨਾਂ ਨੂੰ ਦੋਸ਼ੀ ਨਹੀਂ ਕਹਿ ਸਕਦੇ ਹੈਗੇ ਕੱਲ੍ਹ ਨੂੰ ਜੇ ਉਹ ਕੋਈ ਗੱਲ ਗਲਤ ਕਰਦੇ ਹੈਗੇ। ਫਿਰ ਉੱਥੇ ਜਾ ਕੇ ਇਹਨਾਂ ਨੇ ਪੰਜਾਬੀ ਆਪਣੀ ਬੋਲੀ ਨੂੰ ਕਿਹਾ ਕਿ ਇੱਥੇ ਇੰਨੇ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਲੋਕ ਰਹਿੰਦੇ ਹੈਗੇ ਆ, ਪੰਜਾਬੀ ਬੋਲੀ ਨੂੰ ਰਿਕੋਗਨੀਸ਼ਨ ਦਿਵਾਉਣ ਦੇ ਲਈ ਬਹੁਤ ਸਾਰੀਆਂ ਲੜਾਈਆਂ ਲੜੀਆਂ। ਅੱਜ ਸਾਨੂੰ ਪਤਾ ਕੈਨੇਡਾ ਦੀ ਧਰਤੀ ਦੇ ਉੱਤੇ ਪੰਜਾਬੀ ਬੋਲੀ ਦਾ ਇੱਕ ਜਿਹੜਾ ਅਫੀਸ਼ੀਅਲ ਉਹਨੂੰ ਦਰਜਾ ਮਿਲਿਆ ਹੋਇਆ ਹੈ। ਫਿਰ ਇਹਨਾਂ ਨੇ ਉੱਥੇ ਜਿਹੜੇ ਤਿੰਨ ਅਖਬਾਰ ਵੀ ਕੱਢੇ, ਲੋਕ ਆਵਾਜ਼, ਨਵੀਂ ਆਵਾਜ਼ ਤੇ ਸਾਊਥ ਏਸ਼ੀਅਨ ਰਿਵਿਊ ਇੱਕ ਰਸਾਲਾ ਸੀਗਾ ਜਿਹੜਾ ਉਹ ਕਈ ਸਾਲ ਤੱਕ ਚੱਲਦਾ ਰਿਹਾ। ਚੰਗਾ ਸੰਗੀਤ ਜਿਹੜਾ ਇਹਨਾਂ ਨੂੰ ਸਿਰਫ ਇਕੱਲਾ ਸ਼ੌਕ ਹੀ ਨਹੀਂ ਹੈਗਾ ਸੁਣਨ ਦਾ, ਚੰਗਾ ਸੰਗੀਤ ਇਹ ਸੁਣਦੇ ਵੀ ਨੇ, ਸੁਣਾਉਂਦੇ ਵੀ ਨੇ, ਅਤੇ ਜਦੋਂ ਇਹਨਾਂ ਨੂੰ ਕੋਈ ਬੰਦਾ ਇਹ ਜੱਚ ਜਾਂਦਾ ਕਿ ਇਹ ਬੰਦਾ ਵਾਕਈ ਵਧੀਆ ਸੰਗੀਤ ਦੇ ਲਈ ਦੇ ਰਸਤੇ ਤੇ ਤੁਰ ਰਿਹਾ, ਉਹਨੂੰ ਉਤਸ਼ਾਹਿਤ ਕਰਨ ਦੇ ਲਈ ਇਹ ਜਿੱਥੋਂ ਤੱਕ ਵੀ ਜਾ ਸਕਦੇ ਆ ਇਹ ਜਾਂਦੇ। ਈਵਨ ਦੁਨੀਆ ਦੇ ਜੇ ਇਹਨਾਂ ਨੂੰ ਕਿਤੇ ਪਤਾ ਲੱਗੇ ਨਾ ਵੀ ਕੋਈ ਆਹ ਚੀਜ਼ ਇਸ ਤਰ੍ਹਾਂ ਦੀ ਕੋਈ ਸੀਡੀ, ਕੋਈ ਕੈਸਟ ਜਿਹੜੀ ਰੇਅਰ ਹੈਗੀ ਹੈ ਲੇਕਿਨ ਅੱਛੀ ਹੈਗੀ ਹੈ, ਇਹ ਉਹ ਚਾਹੇ ਫਰਾਂਸ ਦੇ ਵਿੱਚ ਪਈ ਹੋਵੇ, ਚਾਹੇ ਉਹ ਕਿਸੇ ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਪਈ ਹੋਵੇ, ਇਹਨੇ ਉੱਥੇ ਪਹੁੰਚ ਜਾਣਾ ਤੇ ਉਹਨੂੰ ਕਲੈਕਟ ਕਰਨਾ। ਮੈਨੂੰ ਯਾਦ ਹੈ ਪਿਛਲੇ ਸਾਲ ਜਦੋਂ ਆਏ, ਮੈਨੂੰ ਕਹਿੰਦੇ ਇਹ ਆਪਾਂ ਪੁੱਤ ਮੋਗੇ ਜਾਣਾ ਇੱਕ ਵਾਰੀ, ਇੱਕ ਬੰਦਾ ਆ ਉਹਦੇ ਕੋਲੇ ਨੁਸਰਤ ਫਤਿਹ ਅਲੀ ਖਾਨ ਹੋਰਾਂ ਦਾ ਸਾਰੀ ਕਲੈਕਸ਼ਨ ਜਿਹੜੀ ਉਹਨਾਂ ਦੇ ਕੋਲ ਪਈ ਹੈ, ਮੈਨੂੰ ਉਹਦੇ ਬਾਰੇ 'ਚ ਫਰਾਂਸ ਤੋਂ ਸੀਗਾ ਨਾ ਮਾਮਾ ਜੀ ਜਿਹਨੇ ਦੱਸਿਆ ਸੀਗਾ ਉਸ ਮੁੰਡੇ ਦੇ ਬਾਰੇ ਦੇ ਵਿੱਚ ਨਾ, ਹਾਂਜੀ, ਤੇ ਅਸੀਂ ਉਹਦੇ ਘਰ ਗਏ, ਬਹੁਤ ਛੋਟਾ ਜਿਹਾ ਘਰ ਸੀਗਾ ਮਤਲਬ, ਲੇਕਿਨ ਉਸ ਬੰਦੇ ਦਾ ਸਾਰਾ ਕਮਰਾ ਜਿਹੜਾ ਹੈਗਾ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀਆਂ, ਮਤਲਬ ਉਹਨੂੰ ਬਹੁਤ ਸਾਰਾ ਮਤਲਬ ਕਲੈਕਸ਼ਨ ਸਾਰੀ ਪਈ ਸੀ, ਕੈਸਟ, ਸੀਡੀਆਂ, ਜਿਹੜੀ ਵੀ ਫਾਰਮ ਦੇ ਵਿੱਚ ਉਹ ਸਾਂਭ ਸਕਦਾ ਸੀਗਾ। ਉਹਨੇ ਕਿਤਾਬਾਂ ਵਗੈਰਾ ਵੀ ਸਾਰੀਆਂ ਉਹਨੇ ਸਾਂਭੀਆਂ ਹੋਈਆਂ ਸੀਗੀਆਂ। ਉਹਨੂੰ ਮਾਮਾ ਜੀ ਕਾਫੀ ਜ਼ਿਆਦਾ ਮਤਲਬ ਆਰਥਿਕ ਤੌਰ ਤੇ ਵੀ ਉਹਨੂੰ ਇਨਕਰੇਜ ਵੀ ਕਰਕੇ ਆਏ ਕਿ ਆਪਾਂ ਇਸ ਕੰਮ ਨੂੰ ਜਿਹੜਾ ਹੈ ਅੱਗੇ ਕੰਟੀਨਿਊ ਵੀ ਕਰਾਂਗੇ। ਫਿਰ ਜਿਹੜਾ ਇਹਨਾਂ ਨੇ ਉੱਥੇ ਜਿਹੜਾ ਸਾਥੀ ਹਰਦਿਆਲ ਬੈਂਸ ਹੁਣੀ ਜਿਹੜੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ ਉਸ ਕੈਨੇਡਾ ਦੀ ਧਰਤੀ ਦੇ ਉੱਤੇ। ਉਹਨਾਂ ਦੇ ਵਿਚਾਰਾਂ ਦੇ ਨਾਲ ਇੱਕ ਸੁਰ ਹੋ ਕੇ ਅਤੇ ਮੁੜ ਕੇ ਇਹਨਾਂ ਨੇ ਉੱਥੇ ਜਿਹੜੀਆਂ ਆ ਪੰਜਾਬੀ ਕੌਮ ਦੇ ਸੰਕਲਪ ਦੇ ਉੱਤੇ ਤਿੰਨ ਕਾਨਫਰੰਸਾਂ, ਇੰਟਰਨੈਸ਼ਨਲ ਕਾਨਫਰੰਸਾਂ ਕਰਵਾਈਆਂ, ਦੋ ਕੈਨੇਡਾ ਦੀ ਧਰਤੀ ਦੇ ਉੱਤੇ ਤੇ ਇੱਕ ਪੰਜਾਬ ਦੇ ਵਿੱਚ ਜਲੰਧਰ ਦੇ ਵਿੱਚ। ਤੇ ਉਹ ਕਾਨਫਰੰਸਾਂ ਪ੍ਰੋਫੈਸਰ ਪ੍ਰੀਤਮ ਸਿੰਘ ਹੁਰੀਂ, ਜਿਨ੍ਹਾਂ ਨਾਲ ਇਹਨਾਂ ਨੇ ਲਗਭਗ 17-18 ਸਾਲ ਕੰਮ ਕੀਤਾ, ਪ੍ਰੋਫੈਸਰ ਪ੍ਰੇਮ ਪ੍ਰਕਾਸ਼ ਸਿੰਘ ਹੁਰੀਂ, ਉਹਨਾਂ ਦੇ ਨਾਲ ਵੀ ਇਹਨਾਂ ਨੇ 18-20 ਸਾਲ ਉੱਥੇ ਕੈਨੇਡਾ ਦੇ ਵਿੱਚ ਕੰਮ ਕੀਤਾ, ਪ੍ਰੋਫੈਸਰ ਕਰਨੈਲ ਸਿੰਘ ਥਿੰਦ ਹੋਰਾਂ ਦੀ ਅਗਵਾਈ ਦੇ ਵਿੱਚ ਉਹ ਤਿੰਨੋਂ ਕਾਨਫਰੰਸਿਸ ਜਿਹੜੀਆਂ ਉਹ ਹੋਈਆਂ। ਉਹਨਾਂ ਕਾਨਫਰੰਸਾਂ ਦੇ ਵਿੱਚ ਪਹਿਲੀ ਵਾਰ ਇਹਨਾਂ ਨੇ ਇੱਕ ਨਵਾਂ ਸੰਕਲਪ ਜਿਹੜਾ ਉਭਾਰਿਆ। ਉਹਨਾਂ ਕਾਨਫਰੰਸਾਂ ਦੇ ਵਿੱਚ ਅਸੀਂ ਕੇਵਲ ਕੁਝ ਕੁ ਚੀਜ਼ਾਂ ਨੂੰ ਡਿਸਕਸ ਨਹੀਂ ਕੀਤਾ, ਉਹਦੇ 'ਚ ਇੱਕ ਨਵਾਂ ਸੰਕਲਪ ਇਹ ਸੀਗਾ ਕਿ ਜਿਹੜੀ ਪੰਜਾਬੀ ਕੌਮ ਹੈ ਉਹਦਾ ਇੱਕ ਆਪਣਾ ਦਰਸ਼ਨ ਹੈ। ਹੁਣ ਤੱਕ ਅਸੀਂ ਗੱਲ ਇਹੀ ਕਰਦੇ ਰਹੇ ਹਾਂ ਕਿ ਅਸੀਂ ਆਪਣਾ ਦਰਸ਼ਨ ਜਿਹੜਾ ਹੈਗਾ ਆ, ਅਸੀਂ ਦੂਜੀਆਂ ਕੌਮਾਂ ਦੇ ਦਰਸ਼ਨ ਦੇ ਵਿੱਚੋਂ ਹਮੇਸ਼ਾ ਲੱਭਦੇ ਰਹੇ। ਇਹਨਾਂ ਨੇ ਇਸ ਸੰਕਲਪ ਨੂੰ ਉੱਥੇ ਪੇਸ਼ ਕੀਤਾ ਕਿ ਸਾਡਾ ਆਪਣਾ ਇੱਕ ਦਰਸ਼ਨ ਹੈ, ਸਾਨੂੰ ਦੂਜਿਆਂ ਤੋਂ ਇਸ ਚੀਜ਼ ਨੂੰ ਉਧਾਰ ਲੈਣ ਦੀ ਜਾਂ ਦੂਜਿਆਂ ਵੱਲ ਦੇਖਣ ਦੀ ਲੋੜ ਨਹੀਂ ਹੈ, ਲੇਕਿਨ ਤਰਾਸਦੀ ਹੈ ਕਿ ਅਸੀਂ ਇਸ ਚੀਜ਼ ਨੂੰ ਅਜੇ ਤੱਕ ਐਕਸਪਲੋਰ ਨਹੀਂ ਕੀਤਾ ਕਿ ਸਾਡਾ ਆਪਣਾ ਦਰਸ਼ਨ ਜਿਹੜਾ ਉਹ ਕੀ ਹੈ। ਸੋ ਇਹਨਾਂ ਤਿੰਨਾਂ ਕਾਨਫਰੰਸਾਂ ਦੇ ਵਿੱਚ ਇਸੇ ਹੀ ਮੁੱਦੇ ਨੂੰ ਮੁੱਖ ਰੱਖ ਕੇ ਪੰਜਾਬੀ ਕੌਮ ਦਾ ਦਰਸ਼ਨ ਦੇ ਉੱਤੇ ਗੱਲਬਾਤ ਹੋਈ। ਪਹਿਲੀ ਜਿਹੜੀਆਂ ਕਾਨਫਰੰਸ ਵਿੱਚ ਡਾਕਟਰ ਜਸਪਾਲ ਸਿੰਘ ਹੁਣੀ ਬੋਸਟਨ ਯੂਨੀਵਰਸਿਟੀ ਦੇ ਵਿੱਚ ਫਿਲਾਸਫੀ ਦੇ ਪ੍ਰੋਫੈਸਰ ਰਹੇ ਹੈਗੇ ਨੇ, ਉਹਨਾਂ ਨੇ ਕਾਫੀ ਖੁੱਲ੍ਹ ਕੇ ਇਹਦੇ ਉੱਤੇ ਗੱਲ ਕੀਤੀ ਹੈਗੀ ਹੈ।
ਓਪਨ ਸੈਸ਼ਨ ਚ ਕਰਾਂਗੇ।
ਉਹ ਹਾਂਜੀ, ਠੀਕ ਹੈ। ਤੇ ਬਾਕੀ ਜਿਹੜਾ ਇਹਨਾਂ ਦਾ ਸਭ ਤੋਂ ਵੱਡਾ ਸ਼ੌਕ ਹੈ, ਉਹ ਲੋਕਾਂ ਨੂੰ ਮਿਲਣਾ ਹੈ। ਜਿੰਨੇ ਜ਼ਿਆਦਾ ਲੋਕਾਂ ਨੂੰ ਇਹ ਮਿਲ ਸਕਦੇ ਆ, ਤੁਸੀਂ ਯਕੀਨ ਨਹੀਂ ਕਰੋਗੇ, ਦਿਨ ਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ 25-30 ਬੰਦਿਆਂ ਨੂੰ ਇਹ ਫੋਨ ਕਰਦੇ ਨੇ ਤੇ ਸਾਡੇ ਘਰ ਦੇ ਵਿੱਚ ਹਮੇਸ਼ਾ ਮੇਲਾ ਲੱਗਿਆ ਰਹਿੰਦਾ ਹੈ। ਕੈਨੇਡਾ 'ਚ ਵੀ ਏਦਾਂ ਹੀ ਹੁੰਦਾ ਹੈ, ਜਦੋਂ ਇੱਥੇ ਆ ਜਾਂਦੇ ਨੇ, ਕੋਈ ਦੋ ਜਣੇ ਆ ਗਏ, ਦੋ ਜਣੇ ਚਲੇ ਗਏ, ਕੋਈ ਆ ਰਿਹਾ, ਕੋਈ ਜਾ ਰਿਹਾ, ਇਸ ਤਰ੍ਹਾਂ ਦਾ ਹੀ ਇਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਹਿਸਾਬ ਕਿਤਾਬ ਹੈਗਾ। ਪੰਜਾਬੀ ਦੇ ਨਾਲ, ਬੋਲੀ ਦੇ ਨਾਲ ਜਿਹੜਾ ਇਹਨਾਂ ਦਾ ਪਿਆਰ ਹੈ, ਉਹ ਜਨੂੰਨ ਦੀ ਹੱਦ ਤੋਂ ਵੀ ਜ਼ਿਆਦਾ ਹੈ। ਉਹਦੇ ਲਈ ਹੀ ਇਹ ਫੁੱਲੀ ਜਿਹੜੇ ਆ ਉਹ ਸਮਰਪਿਤ ਹੈ ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਤੇ I feel so blessed ਕਿ ਮੈਂ ਇਹਨਾਂ ਦੀ ਭਾਣਜੀ ਹਾਂ ਤੇ ਮੈਨੂੰ ਇਹਨਾਂ ਤੋਂ ਸਿੱਖਣ ਦਾ। ਮੈਂ ਇੱਕ ਆਖਰੀ ਛੋਟੀ ਜਿਹੀ ਗੱਲ ਤੁਹਾਨੂੰ ਦੱਸਣ ਲੱਗੀ ਹਾਂ, ਇਹਨਾਂ ਦੀ ਡੈਡੀਕੇਸ਼ਨ ਦੀ ਜਿਹੜੀ ਗੱਲ ਇੱਕ ਫਿਰ ਮੈਂ ਬੰਦ ਕਰਾਂਗੀ, ਤੁਸੀਂ ਉਹਨਾਂ ਦੀਆਂ ਗੱਲਾਂ ਸੁਣੋਗੇ। ਜਦੋਂ ਸਾਊਥ ਏਸ਼ੀਅਨ ਰਿਵਿਊ ਜਿਹੜਾ ਰਸਾਲਾ ਕੱਢ ਰਹੇ ਸੀਗੇ, ਉਹਦੇ ਵਿੱਚ ਮੈਨੂੰ 5-6 ਸਾਲ ਇੱਕ ਕਾਲਮ ਲਿਖਣ ਦਾ ਮੌਕਾ ਮਿਲਿਆ। ਮੈਂ 5-6 ਸਾਲ ਲਗਾਤਾਰ ਉਹਦੇ ਵਿੱਚ ਇੱਕ ਕਾਲਮ ਲਿਖਿਆ। ਸੰਨ 2000 ਦੇ ਵਿੱਚ ਮੇਰੀ ਮੈਰਿਜ ਹੋਈ। ਮਾਮਾ ਜੀ ਨੈਚੁਰਲੀ ਇੱਥੇ ਹੀ ਸੀਗੇ ਮੈਰਿਜ ਦੇ ਉੱਤੇ। ਜਦੋਂ ਮੇਰੀ ਮੈਰਿਜ ਸੀਗੀ ਤੇ ਕਾਲਮ ਤਾਂ ਉਹ ਲਿਖਣਾ ਹੀ ਲਿਖਣਾ ਸੀਗਾ। ਮੈਂ ਉਹ ਕਾਲਮ ਲਿਖ ਕੇ ਮਾਮਾ ਜੀ ਨੂੰ ਜਿਵੇਂ ਮਰਜ਼ੀ ਕਰਕੇ ਦੇ ਦਿੱਤਾ। ਮਤਲਬ ਜਦੋਂ ਮੈਂ ਆਪਣੇ ਲਹਿੰਗੇ ਲੁੰਗੇ ਜਾਂ ਚੱਕੀ ਤੁਰੀ ਫਿਰਦੀ ਸੀਗੀ, ਮਾਮਾ ਜੀ ਮੈਨੂੰ ਕਹਿੰਦੇ, ਪੁੱਤ, ਇਹਦੇ 'ਚ ਕੁਝ ਸੋਧਾਂ ਕਰਨ ਦੀ ਲੋੜ ਹੈ। ਤੇ ਮੈਂ ਕਿਹਾ, ਕੋਈ ਗੱਲ ਨਹੀਂ, ਛੱਡੋ ਨਾ। ਮਤਲਬ ਮੈਨੂੰ ਇਹ ਲੱਗਿਆ ਵੀ ਹੁਣ ਮੇਰੀ ਮੈਰਿਜ ਹੈ, ਮਤਲਬ ਮੇਰੀ ਪ੍ਰੈਫਰੈਂਸ ਜਿਹੜੀ ਹੈ ਉਸ ਚੀਜ਼ ਦੀ ਹੈ। ਤੁਸੀਂ ਯਕੀਨ ਕਰਿਓ, ਇਹ ਗੱਲ ਮੈਂ ਵਧਾ ਚੜ੍ਹਾ ਕੇ ਨਹੀਂ ਦੱਸ ਰਹੀ। 11 ਨਵੰਬਰ ਦੀ ਮੇਰੀ ਮੈਰਿਜ ਸੀ ਤੇ 10 ਤਰੀਕ ਰਾਤ ਨੂੰ ਮਾਮਾ ਜੀ ਨੇ ਮੇਰੇ ਤੋਂ ਉਹ ਆਰਟੀਕਲ ਪੂਰਾ ਕਰਵਾਇਆ ਸੀ। ਜਦੋਂ ਸਾਰੇ ਲੋਕੀ ਬਾਹਰ ਜਾਗੋ ਕੱਢ ਰਹੇ ਸੀਗੇ ਤੇ ਮਾਮਾ ਜੀ ਮੇਰੇ ਤੋਂ ਉਹ ਆਰਟੀਕਲ ਪੂਰਾ ਕਰਵਾ ਰਹੇ ਸੀ। ਮੈਂ ਰਾਤ ਦੇ 12-1 ਵਜੇ ਤੱਕ ਉਹ ਆਰਟੀਕਲ ਪੂਰਾ ਕਰਕੇ ਇਹਨਾਂ ਨੂੰ ਦਿੱਤਾ। ਕਹਿੰਦੇ, ਨਹੀਂ, ਮਤਲਬ ਤੇਰਾ ਵਿਆਹ ਤੇਰਾ ਇੰਡੀਵਿਜੂਅਲ ਮਸਲਾ ਹੈ, ਜਿਹੜਾ ਅਸੀਂ ਮੈਗਜ਼ੀਨ ਕੱਢ ਰਹੇ ਹਾਂ ਉਹ ਸਾਡਾ ਸੋਸ਼ਲ ਮਸਲਾ ਹੈ, ਉਹਨੂੰ ਨਹੀਂ ਅਸੀਂ ਬੰਦ ਕਰ ਸਕਦੇ ਹੈਗੇ। ਮਤਲਬ ਉਹ ਇਹਨਾਂ ਦੀ ਇਸ ਕਿਸਮ ਦੀ ਇਹਨਾਂ ਦੀ ਜਿਹੜੀ ਆ ਡੈਡੀਕੇਸ਼ਨ। ਬਾਕੀ ਹੋਰ ਤੁਸੀਂ ਹੁਣ ਇਹਨਾਂ ਦੇ ਨਾਲ ਗੱਲਾਂ ਕਰ ਸਕਦੇ।
ਬਹੁਤ ਵਧੀਆ। ਤੁਸੀਂ ਸ਼ਖਸੀਅਤ ਦੇ ਬਹੁਤ ਪਹਿਲੂਆਂ ਬਾਰੇ ਭੁਪਿੰਦਰ ਮੱਲ੍ਹੀ ਜੀ ਦੇ ਬਹੁਤ ਜਜ਼ਬਾਤੀ ਰੌਂ 'ਚ ਤੁਸੀਂ ਗੱਲ ਕੀਤੀ। ਬੇਸ਼ੱਕ ਸੁਪਨੇ ਲੈਣਾ ਤੇ ਉੱਚੀ ਸੜਕ ਤੇ ਤੁਰਨਾ ਬਹੁਤ ਲਾਜ਼ਮੀ ਹੈ। ਕੁਝ ਦਿਨ ਪਹਿਲਾਂ ਅਸੀਂ ਇੱਥੇ ਹੀ ਗੈਰ ਰਸਮੀ ਇਕੱਠੇ ਹੋਏ ਸਾਂ। ਉਹਦੇ ਵਿੱਚ ਸੰਜੀਵਨ ਜੀ, ਪੰਜਾਬ ਵਿਪਟਾ ਪ੍ਰਧਾਨ, ਜਗਦੀਪ ਸਿੱਧੂ ਜੀ, ਹਰਵਿੰਦਰ ਜੀ, ਹੋਰ ਸੱਜਣ ਸਨ ਤੇ ਉੱਥੇ ਇਹਨਾਂ ਨੇ ਇੱਕ ਗੱਲ ਕਹੀ ਕਿ ਬੰਦੇ ਦੀ ਸ਼ਖਸੀਅਤ ਇਸ ਤਰ੍ਹਾਂ ਦੀ ਹੋਣੀ ਚਾਹੀਦੀ, ਜਿਵੇਂ ਇੱਕ ਗੀਤ ਦੀ ਇੱਕ ਲਾਈਨ ਹੈ ਕਿ ਉਹ ਗੱਲਾਂ ਕਰ ਲੋਕੀ ਗਾਉਣ ਨਹੀਂ ਕਹਾਣੀ। ਤੇ ਆਓ ਹੁਣ ਉਸੇ ਸ਼ਖਸੀਅਤ ਦੇ ਨਾਲ ਆਪਾਂ ਰੂਬਰੂ ਹੁੰਦੇ ਹਾਂ, ਇਹਨਾਂ ਕੋਲੋਂ ਹੀ ਸੁਣਨੇ ਹਾਂ ਕਿ ਇਹਨਾਂ ਨੇ ਪਿਛਲੇ 58 ਸਾਲ 'ਚ ਜਿਸ ਸ਼ਿੱਦਤ ਦੇ ਨਾਲ ਆਪਣੀ ਸ਼ਖਸੀਅਤ ਨੂੰ, ਆਪਣੇ ਆਪ ਨੂੰ ਪੰਜਾਬੀ ਸਾਹਿਤ ਦੀਆਂ ਵੱਖ-ਵੱਖ ਵੰਨਗੀਆਂ ਦੇ ਪ੍ਰਤੀ ਸਮਰਪਿਤ ਕੀਤਾ ਹੈ, ਇਹ ਸਫ਼ਰ ਕਿਵੇਂ ਰਿਹਾ ਤੇ ਉਹ ਕੀ ਸੁਪਨਾ ਵੇਖਦੇ ਨੇ ਤੇ ਅਜੇ ਕੀ ਕੁਝ ਕਰਨਾ ਬਾਕੀ ਹੈ। ਬਹੁਤ ਸਤਿਕਾਰ ਨਾਲ ਭੁਪਿੰਦਰ ਮੱਲ੍ਹੀ ਜੀ।